ਫੁੱਲਾਂ ਅੰਦਰ ਭੌਰਾ ਜਿਹੜਾ ਹੋ ਕੁਰਬਾਨ ਗਿਆ, ਸ਼ਾਇਦ ਉਹਨੇ ਗੀਤ ਤੇਰਾ ਕੋਈ ਛੋਹਿਆ ਹੋਣਾ ਏ। ਮਸਤ ਪਤੰਗਾ ਆ ਸਜਿਆ ਏ ਮੱਚਦੀਆਂ ਲਾਟਾਂ ਤੇ, ਮਸਤ ਪਤੰਗਾ ਆ ਸਜਿਆ ਏ ਮੱਚਦੀਆਂ ਲਾਟਾਂ ਤੇ, ਛੋਹ ਤੇਰੀ ਦਾ ਫੁਰਨਾ ਮਨ ਵਿੱਚ ਹੋਇਆ ਹੋਣਾ ਏ। ਰਿਸ਼ੀਆਂ ਤੱਕ ਲਏ ਵੇਦ ਕਤੇਬਾਂ ਨਬੀਆਂ ਸੁਣ ਲਈਆਂ, ਰਿਸ਼ੀਆਂ ਤੱਕ ਲਏ ਵੇਦ ਕਤੇਬਾਂ ਨਬੀਆਂ ਸੁਣ ਲਈਆਂ, ਫਿਰ ਪੰਥ ਨੇ ਮੰਜ਼ਲਾਂ ਸਿਖਰ ਦੀਆਂ ਅਜਬ ਹੀ ਚੁਣ ਲਈਆਂ। ਜਿਉਂ ਸਤਲੁਜ ਦਾ ਪਾਣੀ ਸਿੰਧ ਸਾਗਰ ਨੂੰ ਆਣ ਮਿਲੇ, ਨਿਸ਼ਚੇ ਪ੍ਰਭ ਤੇ ਸਤਿਗੁਰ ਇੱਕ ਮਿੱਕ ਹੋਇਆ ਹੋਣਾ ਏ। ਰਾਤੀਂ ਇੱਕ ਸਵਾਲ ਮੈਂ ਸੱਜਣੋ ਪੁੱਛਿਆ ਤਾਰਿਆਂ ਨੂੰ, ਰਾਤੀਂ ਇੱਕ ਸਵਾਲ ਮੈਂ ਸੱਜਣੋ ਪੁੱਛਿਆ ਤਾਰਿਆਂ ਨੂੰ, ਇੱਕੋ ਸਿਰਫ ਜਵਾਬ ਪਤਾ ਸੀ ਉਹਨਾਂ ਸਾਰਿਆਂ ਨੂੰ। ਜਦ ਕੁਦਰਤ ਨੂੰ ਰੂਪ ਉਹਦੇ ਦੀ ਉਪਮਾ ਦੇਣੀ ਪਈ, ਤਾਂਹੀਓਂ ਉਹਨੇ ਪੁੰਨਿਆਂ ਦਾ ਚੰਨ ਗੋਇਆ ਹੋਣਾ ਏ। ਕਰਤਾਰਪੁਰੇ ਹਲ ਵਗਦੇ ਨੇ ਕਰਤਾਰ ਦੀ ਬੰਦਗੀ ਦੇ, ਜੱਗ ਤੋਂ ਬੂਟੇ ਪੁੱਟ ਸੁੱਟਣੇ ਨੇ ਦੁੱਖ ਤੇ ਮੰਦਗੀ ਦੇ। ਗੁਰੂ ਨਾਨਕ ਦੇ ਬੀਜੇ ਬੀ ਦੀ ਸਭਤਾ ਖੂਬ ਫਲੇ, ਸਾਵੇ ਬੱਦਲਾਂ ਹੱਸ ਹੱਸ ਪਾਣੀ ਢੋਇਆ ਹੋਣਾ ਏ। ਮਾਲਾ ਦੇ ਮਣਕੇ ਕਿੰਜ ਖੰਡੇ ਨਾਲ ਪਏ ਸੋਹੰਦੇ ਨੇ, ਮਾਲਾ ਦੇ ਮਣਕੇ ਕਿੰਜ ਖੰਡੇ ਨਾਲ ਪਏ ਸੋਹੰਦੇ ਨੇ, ਕੀਰਤਨ ਦੀ ਚੌਂਕੀ ਵਿੱਚ ਕਾਹਤੋਂ ਵਾਰਾਂ ਗਾਉਂਦੇ ਨੇ। ਰਾਵੀ ਕੰਢੇ ਉੱਗੇ ਸੋਹਣੇ ਬਿਰਖਾਂ ਨੇ ਦੱਸਿਆ, ਮਾਸੂਮ ਅੰਬਰ ਦੀ ਅੱਖ ਚੋਂ ਅੱਥਰੂ ਚੋਇਆ ਹੋਣਾ ਏ। ਅਰਸ਼ਾਂ ਤੇ ਫਰਸ਼ਾਂ ਨੇ ਗਾਏ ਇੱਕ ਸੁਰ ਗਾਉਣ ਬੜੇ, ਅਦਭੁਤ ਅਜਬ ਨਜ਼ਾਰੇ ਨਾ ਕਲਮਾਂ ਤੋਂ ਜਾਣ ਫੜੇ। ਹਾਲ ਦੱਸਾਂ ਕੀ ਸੂਫੀ ਦੇ ਮੁਖੜੇ ਦੀ ਲਾਲੀ ਦਾ, ਹਾਲ ਦੱਸਾਂ ਕੀ ਸੂਫੀ ਦੇ ਮੁਖੜੇ ਦੀ ਲਾਲੀ ਦਾ, ਜਦ ਸਜਦਾ ਉਹਦਾ ਚੜ੍ਹਦੇ ਵੱਲ ਨੂੰ ਹੋਇਆ ਹੋਣਾ ਏ। ਡਾਕਟਰ ਹਰਦੇਵ ਸਿੰਘ, ਨਾਨਕ ਵਾਹ ਵਾਹ ਪੁਸਤਕ, ਪੰਨਾ 450।